ਤੋਂ ਇਸ ਚੀਜ਼ ਦਾ ਵਿਸ਼ਵਾਸ ਬਿਲਕੁਲ ਖਤਮ ਹੋ ਚੁੱਕਾ ਹੈ, ਖਤਮ ਹੋ ਚੁੱਕਾ ਹੈ। ਇਹ ਇਹਨਾਂ ਦੀ ਬੇਟੀ ਨਹੀਂ ਹੈ, ਸਾਡੇ ਸਾਰਿਆਂ ਦੀ
ਬੋਲੇ ਖਾਣੀ थी ना कुछ
ਸਮਾਂ ਰਹਿ ਨਹੀਂ ਗਿਆ ਏਦਾਂ
उल्टे सीधे।
ਇਹਨਾਂ ਨੇ ਜਦੋਂ ਗਏ ਆ ਅੰਦਰ, ਪੁੱਛਿਆ ਨਾਰਮਲ ਤਰੀਕੇ ਨਾਲ, ਜਿੱਦਾਂ ਆਪਾਂ ਆਂਢ ਗੁਆਂਢ ਲੱਭਦੇ ਆ ਸਾਰਿਆਂ ਨੂੰ, ਉੱਦਾਂ ਹੀ ਪੁੱਛਿਆ ਇਹਨਾਂ ਨੂੰ। ਉਹ ਕਹਿੰਦੇ ਜੀ ਆਪਣਾ ਮੈਂ ਤਾਂ ਜੀ ਐਮਜੀਐਨ ਜੋਬ ਕਰਦਾ, ਮੈਂ ਬੱਸ ਡਰਾਈਵਰ ਆ ਤੇ ਮੈਂ ਤਾਂ ਕਦੀ ਇੱਦਾਂ ਦਾ ਕਦੀ ਸੋਚ ਵੀ ਨਹੀਂ ਸਕਦਾ। ਰੈਗੂਲਰ ਸਹਿਜ ਕੁੜੀ ਦਾ ਨਾਮ ਆ ਜਿਹੜੀ ਇਹਨਾਂ ਦੀ ਫਰੈਂਡ ਸੀ,
हाँ, वही तो कह रही हूँ, वो उन बच्चों के साथ क्या करता होगा?
ਦੋਨੋਂ ਇੱਕ ਦੂਜੇ
ਆਈਡੀਆ ਪੂਰੀ।
ਇਹ
ਮੈਡਮ, ਥੋੜਾ ਫੋਨ ਪਿੱਛੇ ਕਰੋ।
ਦੁਖਦ ਘਟਨਾ, ਇਨਸਾਨੀਅਤ ਸ਼ਰਮਸਾਰ ਹੋਈ ਹੈ ਔਰ ਸਾਰਿਆਂ ਦਾ ਸਿਰ ਇਸ ਸਮੇਂ ਝੁਕ ਰਿਹਾ, ਇਨਸਾਨੀਅਤ ਦਾ ਸਿਰ ਝੁਕ ਰਿਹਾ ਵਾ, ਜਿਸ ਤਰੀਕੇ ਦੀ ਘਿਨੌਣੀ ਘਟਨਾ ਉਸ ਰਾਖਸ਼ ਹੀ ਮੈਂ ਕਹੂੰਗਾ ਜਿਸ ਨੇ ਇਦਾਂ ਦੀ ਕੀਤੀ ਹੈ। ਔਰ ਬਹੁਤ ਜ਼ਿਆਦਾ ਦੁੱਖ, ਮਤਲਬ ਇਸ ਤੋਂ ਵੱਡਾ ਦੁੱਖ ਹੀ ਨਹੀਂ ਹੋ ਸਕਦਾ ਵੀ ਜੋ ਅੱਜ ਇਸ ਪਰਿਵਾਰ ਦੇ ਨਾਲ ਵਾਪਰਿਆ ਵਾ। ਇੱਕ ਮਾਸੂਮ ਜਿਹੀ ਬੱਚੀ ਜਿਹਦੇ ਨਾਲ ਇਦਾਂ ਦੀ ਘਿਨੌਣੀ ਹਰਕਤ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ ਵਾ। ਸੋ ਮੈਂ ਬਹੁਤ ਪਰਸਨਲੀ ਮੇਰਾ ਬਹੁਤ ਮਨ ਇਸ ਸਮੇਂ ਭਰਿਆ ਹੋਇਆ ਵਾ ਔਰ ਮੈਂ ਇਹ ਦੁੱਖ ਸ਼ਬਦਾਂ 'ਚ ਬਿਆਨ ਹੀ ਨਹੀਂ ਹੋ ਸਕਦਾ। ਔਰ ਜੋ ਜਿਸ ਉਸ ਦਰਿੰਦੇ ਨੇ ਜਿਹੜੀ ਇਹ ਕੀਤੀ ਹੈ, ਪੁਲਿਸ ਨੇ ਉਹਨੂੰ ਅਰੈਸਟ ਕਰਕੇ ਉਹਦੇ ਤੇ ਜੋ ਵੀ ਧਾਰਾਵਾਂ ਬਣਦੀਆਂ ਵਾ ਉਹ ਲਗਾ ਦਿੱਤੀਆਂ ਮੈਂ। ਔਰ ਅਸੀਂ ਤਾਂ ਕਾਨੂੰਨ ਤੋਂ ਇਹੀ ਮੰਗ ਕਰਾਂਗੇ ਜਲਦ ਤੋਂ ਜਲਦ ਇਸ ਬੰਦੇ ਨੂੰ, ਇਹਨੂੰ ਆਲਰੇਡੀ ਭਗਤ ਜੀ ਨੇ ਵੀ ਹੁਣੇ ਕਾਲ ਕੀਤੀ ਆ, ਅਸੀਂ ਤਾਂ ਇਹੀ ਪ੍ਰਸ਼ਾਸਨ ਨੂੰ ਉਹ ਕਰ ਰਹੇ ਹਾਂ ਅੱਗਿਓਂ ਬਈ ਇਹ ਫਾਸਟ ਟਰੈਕ ਦੇ ਵਿੱਚ ਜਾ ਕੇ ਉਹਨੂੰ ਜਲਦ ਤੋਂ ਜਲਦ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ।
ਏਐਸਆਈ ਮੌਕੇ ਤੇ ਪਹੁੰਚਦਾ ਹੈ, ਕਹਿੰਦਾ ਬੋਡੀ ਨਹੀਂ ਮਿਲੀ, ਪਰ ਮਹੱਲੇ ਦੇ ਲੋਕ ਜਿਹੜੇ ਆ ਉਹ ਜਦੋਂ ਘਰ ਛਾਣਬੀਨ ਕਰਦੇ ਆ ਤੇ ਡੈੱਡ ਬੋਡੀ ਮਿਲ ਜਾਂਦੀ ਹੈ।
ਦੇਖੋ, ਉਹਦੇ ਵਿੱਚ ਏਐਸਆਈ ਦੀ ਤਾਂ ਹਰ ਹਾਲਤ ਦੇ ਵਿੱਚ ਜੋ ਨਜ਼ਰ ਆ ਰਿਹਾ ਵਾ, ਉਹਦੇ ਵਿੱਚ ਬਹੁਤ ਵੱਡੀ ਨੈਗਲੀਜੈਂਸ ਜੋ ਸਮਝ ਆਈ ਹੈ ਔਰ ਉਹਨੂੰ ਏਐਸਆਈ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ ਵਾ। ਪਰ ਇਕੱਲੇ ਸਸਪੈਂਡ ਕਰਨ ਦੇ ਨਾਲ ਪਰਪਸ ਨਹੀਂ ਸੋਲਵ ਹੁੰਦਾ। ਇੱਕ ਬੱਚੇ ਦੀ ਜਾਨ ਚਲੇ ਗਈ ਹੈ ਕਿਸੇ ਦੀ ਅਲਗਰਜੀ ਦੇ ਨਾਲ। ਏਐਸਆਈ ਵੀ ਮੈਂ ਸਮਝੂੰਗਾ ਵੀ ਉਹ 'ਤੇ ਵੀ ਬਹੁਤ ਬੜਾ ਉਹਦੀ ਜਿਹੜੀ ਗਲਤੀ ਆ। ਇਹ ਸਾਰੇ ਜੋ ਇਹ ਇੰਸੀਡੈਂਸ ਹੋਇਆ ਵਾ, ਜੇ ਉਹ ਏਐਸਆਈ ਸਹੀ ਤਰੀਕੇ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾਉਂਦਾ ਤੇ ਇਹ ਨੌਬਤ ਨਹੀਂ ਆਣੀ ਸੀ।
ਪਰਿਵਾਰ ਨਾਲ ਹੁਣ ਗੱਲਬਾਤ ਹੋਈ ਹੈ, ਉਹ ਉਹਨਾਂ ਦਾ ਸੰਤੁਸ਼ਟ ਨੇ ਕਾਰਵਾਈ ਨਾਲ ਜਾਂ ਹੋਰ ਕੋਈ ਮੰਗ ਰੱਖੀ ਤੁਹਾਡੇ ਤੋਂ?
ਦੇਖੋ, ਪਰਿਵਾਰ ਇਸ ਸਮੇਂ ਇਦਾਂ ਦੇ ਹਾਲਾਤ ਹੀ ਨਹੀਂ ਹੈਗੇ ਵੀ ਜਿਹੜੀ ਅਸੀਂ ਪਰਿਵਾਰ ਦੇ ਨਾਲ ਇਸ ਟੌਪਿਕ ਤੇ ਕੋਈ ਗੱਲ ਕਰੀਏ। ਪਰ ਜੋ ਵੀ ਪ੍ਰਸ਼ਾਸਨ ਦੇ ਤੌਰ ਤੇ ਜੋ ਅਸੀਂ ਪਰਿਵਾਰ ਦੇ ਨਾਲ ਅਸੀਂ ਖੜੇ ਹਾਂ ਬਈ ਇਹ ਸਾਡੇ ਸਾਰੇ ਸ਼ਹਿਰ ਦੇ ਲਈ ਸ਼ਰਮਨਾਕ ਘਟਨਾ ਵਾ। ਇਹ ਇਕੱਲਾ ਇਹ ਸਾਡੇ ਵੀ ਸਾਰਿਆਂ ਦੇ ਪਰਿਵਾਰ ਦੀ ਬੱਚੀਆਂ ਧੀਆਂ ਸਾਰਿਆਂ ਦੀਆਂ ਸਾਂਝੀਆਂ, ਪਰ ਅੱਜ ਜਿੰਨਾ ਕਿ ਤਕਲੀਫ ਹੋਈ ਆ ਵੀ ਕੋਈ ਵੀ ਪਰਿਵਾਰ ਆਪਣੇ ਬੱਚਿਆਂ ਨੂੰ ਕਿਤੇ ਕਿਸੇ ਆਸ ਪੜੋਸ ਦੇ ਬਾਹਰ ਭੇਜਣ ਤੋਂ ਕਤਰਾਊਗਾ ਜੀ।
ਏਐਸਆਈ ਦੇ ਉੱਪਰ ਲੱਗਦਾ ਨਹੀਂ ਕਿ ਸਖਤੀ ਦੇ ਨਾਲ ਕਾਰਵਾਈ ਹੋਣੀ ਚਾਹੀਦੀ ਹੈ?
ਬਿਲਕੁਲ ਹੋਣੀ ਚਾਹੀਦੀ ਹੈ ਜੀ।
ਹੋਈ ਹੈ ਗਲਤੀ ਦੇ ਵਿੱਚ।
ਬਿਲਕੁਲ ਹੋਣੀ ਚਾਹੀਦੀ ਹੈ। ਮੈਂ ਤਾਂ ਬਲੰਟਲੀ ਇਹ ਗੱਲ ਕਹਿਣਾ, ਮੈਂ ਕੱਲੀ ਸਸਪੈਂਸ਼ਨ ਦੇ ਨਾਲ ਕੋਈ ਪਰਪਸ ਸੋਲਵ ਨਹੀਂ ਹੁੰਦਾ। ਉਹ ਏਐਸਆਈ ਵੀ ਬਹੁਤ ਬੜੀ ਉਹਦੀ ਗਲਤੀ ਹੈ।
ਜੀ।